ਬਾਈ YouTube ਦੇਖਣ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬਾਈ ਅੱਜ ਆਪਾਂ ਅਵਾਰਾ ਗਾਵਾਂ ਬਾਰੇ ਦੱਸਦੇ ਹਾਂ। ਆਹ ਦੇਖੋ ਬਾਈ ਅਵਾਰਾ ਗਾਂ, ਪਿੰਡ ਮੇਰਾ ਬਾਦਰਾ, ਜ਼ਿਲ੍ਹਾ ਬਰਨਾਲਾ ਗਾ। ਇਹ ਗਾਂ ਕਿਸੇ ਭਰਾ ਨੇ ਰਹਿਣ ਦੇ ਤੋੜੇ ਛੱਡੀ ਆ, ਬਹੁਤ ਚੰਗੀ ਵਹਿੜ ਆ। ਇੱਕ ਸੂਆ ਸੂਈ ਹੋਈ 100%, ਬਹੁਤਾ ਦੂਜਾ ਹੋਊ, ਚੰਗੀ ਵਹਿੜ ਆ ਭਰਾਵੋ। ਇਹਨੇ ਪਾਊਡਰ ਬੱਲਾ ਪਾਉਣ ਦੇ ਨਾਲ ਰਹਿ ਜਾਣਾ। ਇਹੋ ਜਿਹੀਆਂ ਵਹਿੜਾਂ ਆਪਾਂ ਨੂੰ ਸਵਾ ਸਵਾ, ਡੇਢ ਡੇਢ ਲੱਖ ਦੀਆਂ ਮਿਲਦੀਆਂ ਨੇਗੀਆਂ ਜਦੋਂ ਤਿਆਰ ਹੁੰਦੀਆਂ ਨੇ ਸੂਣ ਵਾਲੀਆਂ। ਬਹੁਤ ਚੰਗੀ ਕੁਆਲਿਟੀ ਦੀ ਵਹਿੜ ਹੈਗੀ। ਸੋ ਜੇ ਆਪਾਂ ਇਹਨਾਂ 'ਤੇ ਮਿਹਨਤ ਕਰ ਲਈਏ ਛੱਡਣ ਦੀ ਬਜਾਏ ਇਹਨਾਂ ਨੂੰ, ਇਹ 1500 ਤੋਂ ਲੈ ਕੇ 2000 ਰੁਪਏ ਖਰਚਾ ਖਾਂਦੇ ਨਹੀਂ ਰਹਿਣ ਦੇ ਵਿੱਚ ਭਰਾਵੋ, ਜੇ ਆਪਾਂ ਨੂੰ ਸਹੀ ਇਹਨਾਂ ਦੀ ਡਾਈਟ ਦਿੰਦੇ ਹੈਗੇ। ਘਾਟਾਂ ਵਾਲਾ ਪਾਊਡਰ ਲਾ ਲਓ, ਚਾਹੇ ਮਿਲਕ ਮਿਕਸਚਰ ਕਹਿ ਲਓ, ਜੇ ਉਹਨੂੰ ਸਹੀ ਦਿੰਦੇ ਹੈਗੇ। 100 ਤੋਂ 150 ਗ੍ਰਾਮ ਡੇਲੀ ਪਾਈ ਜਾਓ, ਰਹਿਣ ਦੇ ਵਿੱਚ ਇਹਨਾਂ ਦੇ ਕੋਈ ਦਿੱਕਤ ਨਹੀਂ। ਜਦੋਂ ਆਪਾਂ ਇਹਨਾਂ ਨੂੰ ਕੋਈ ਮਿਲਕ ਮਿਕਸਚਰ ਵਗੈਰਾ ਦਿੰਦੇ ਨਹੀਂ ਹੈਗੇ, ਫਿਰ ਇਹ ਨਹੀਂ ਰਹਿੰਦੀਆਂ ਹੈਗੀਆਂ। ਜਦੋਂ ਆਪਾਂ ਨੂੰ ਸਹੀ ਇਹਨਾਂ ਦੀ ਪ੍ਰੋਪਰ ਗੌਰ ਕਰਾਂਗੇ ਤਾਂ ਇਹ ਰਹਿ ਜਾਂਦੀਆਂ ਨੇ। ਸੋ ਮੇਰੇ ਕੋਲੇ ਹੋਰ ਵੀ ਤੁਹਾਨੂੰ ਮੈਂ ਦਿਖਾਉਣਾ, ਕਈ ਵਹਿੜਾਂ ਨੇਗੀਆਂ ਜਿਹੜੀਆਂ ਪਰ ਲਿਆਤੀਆਂ ਸੀਗੀਆਂ। ਉਦੋਂ ਪਹਿਲਾਂ ਵੀ ਮੈਨੂੰ ਘੱਟੋ ਘੱਟ 4 ਸਾਲ ਹੋ ਗਏ ਅਵਾਰਾ ਵਹਿੜਾਂ ਫੜਨੀਆਂ, ਫੜ ਕੇ ਤਿਆਰ ਕਰਨੀਆਂ। ਤਿਆਰ ਕਰਕੇ ਜੇ ਕੋਈ ਦੁੱਧ 'ਤੇ ਲਾਉਣੀ ਤਾਂ ਦੁੱਧ 'ਤੇ ਲਾ ਲੈਣੀ, ਨਹੀਂ ਬਸ ਤਿਆਰ ਹੋਈ ਸੂਣ ਵਾਲੀ ਵੇਚ ਦੇਣੀ। ਸੋ ਇੱਕ ਪਰਸੋਂ ਵਹਿੜ ਫੜ ਕੇ ਲਿਆਤੀ, ਤੁਹਾਨੂੰ ਉਹ ਵੀ ਦਿਖਾਉਣਾ ਗਾ। ਇੱਕ ਆਪਾਂ ਵੀ ਆਹ ਵਹਿੜ ਲਿਆਤੀ ਪਰਸੋਂ ਫੜ ਕੇ। ਇਹ ਵੱਛੀ ਤੋਂ ਘਰੇ ਆ ਕੇ ਚੈੱਕ ਕਰਾਈ ਤਾਂ ਇਹ 2 ਮਹੀਨੇ ਦੀ ਗੱਭਣ ਨਿਕਲੀ। ਮੰਨ ਕੇ ਚੱਲੋ ਵੀ ਇਹਦੇ 7 ਮਹੀਨੇ ਸੂਣ ਦੇ ਰਹਿ ਗਏ। ਆਪਣੇ ਕੋਲੋਂ ਕਿੰਨਾ ਖਰਚਾ ਖਾ ਜੂਗੀ 7 ਮਹੀਨਿਆਂ ਦੇ ਵਿੱਚ, ਠੀਕ ਹੈ ਨਾ? ਜੇ ਆਪਾਂ ਵੱਛੀ ਪਾਲਦੇ ਹਾਂ ਤਾਂ ਉਹ ਬਾਹਲੇ ਜ਼ਿਆਦਾ ਖਰਚੇ ਖਾ ਜਾਂਦੀ ਹੈਗੀ। ਘੱਟੋ ਘੱਟ ਇਹ ਵੱਛੀ ਨੇ ਆਪਣੇ ਲਵੇ ਦੁੱਧ ਦੇਣਾ 18 ਤੋਂ 20 ਕਿੱਲੋ। ਜੇ ਆਪਾਂ ਵੱਛੀ ਪਾਲਦੇ ਹਾਂ ਤਾਂ ਆਪਾਂ ਨੂੰ ਵੱਛੀ ਪਾਲਣ ਤੱਕ ਹੀ 50-60 ਹਜ਼ਾਰ ਰੁਪਏ ਖਰਚਾ ਖਾ ਜਾਂਦੀ ਹੈ, ਵਿੱਚ ਦੁੱਧ ਲਾ ਲਈਏ, ਹੋਰ ਫੀਡਾਂ ਬੱਲਾ ਲਾ ਕੇ ਸੂਣ ਤੱਕ ਖਾ ਜਾਂਦੀ ਹੈਗੀ। ਉਹ ਵੀ ਜੇ ਚੰਗੀ ਕੇਅਰ ਕਰਾਂਗੇ ਤਾਂ ਸੂਣ ਤੱਕ ਖਾਂਦੀਆਂ, ਨਹੀਂ ਤਾਂ ਚਾਰ ਚਾਰ ਖੜੀਆਂ ਲੱਖ ਰੁਪਏ ਦਾ ਖਰਚਾ ਖਾ ਜਾਂਦੇ ਨੇ। ਅਗਲਾ ਹਿਸਾਬ ਨਹੀਂ ਜੋੜਦਾ, ਕੱਖ ਸਿੱਟੀ ਜਾਂਦਾ, ਦਾਣਾ ਸਿੱਟੀ ਜਾਂਦਾ, ਉੱਥੇ ਉੱਥੇ ਖੜੀਆਂ ਰਹਿੰਦੀਆਂ ਨੇ। ਜਿਹੜੇ ਬੰਦੇ ਜਾਣਕਾਰ ਆ ਉਹ ਬਸ ਇੰਨਾ ਕੁ ਵੀ 15 ਮਹੀਨੇ ਦੇ ਵਿੱਚ ਵੱਛੀ ਨੂੰ ਸਮਰਾ ਦਿੰਦੇ ਨੇ, ਜਿਹੋ ਜਿਹਾ 50,000 ਰੁਪਏ ਖਵਾਉਂਦੇ ਨੇ। ਸੋ ਭਰਾਵੋ, ਜੇ ਛੋਟੀ ਵੱਛੀ ਪਾਲਣੀ ਹੈ ਤਾਂ ਉਹਨੂੰ ਚੰਗੀ ਕੇਅਰ ਕਰੋ, ਨਹੀਂ ਇਹੋ ਜਿਹੀਆਂ ਵਹਿੜਾਂ ਛੱਡਣ ਦਾ ਕੋਈ ਫਾਇਦਾ ਨਹੀਂ। ਜਦੋਂ ਸੂਣ ਦੇ ਲਵੇ ਲੱਗੀ ਹੁੰਦੀ ਆ, ਉਹ ਰਹਿਣ ਦੇ ਲਵੇ, ਉਦੋਂ ਆਪਾਂ ਉਹਨੂੰ ਅੱਕ ਜਾਂਦੇ ਹਾਂ, ਛੱਡ ਦਿੰਦੇ ਹਾਂ ਅੱਗੇ ਇੱਕ ਪਾਊਡਰ ਦੀ ਬਜਾਏ। ਪਾਲ ਕੇ ਤਿਆਰ ਕਰਕੇ ਉਦੋਂ ਬਾਅਦ 'ਚ ਆਪਾਂ ਰੱਸਾ ਲਾ ਦਿੰਦੇ ਹਾਂ। ਹੁਣ ਇਹ ਵੱਛੀ ਆਪਾਂ ਨੂੰ 2 ਮਹੀਨੇ ਗੱਭਣ ਮਿਲੀ ਆ। ਆਹ ਵੱਛੀ ਬਈ ਆਪਾਂ ਪਰ ਫੜੀ ਸੀਗੀ, ਇਹਦਾ 25 ਤੋਂ 26 ਦਿਨ ਰਹਿ ਗਏ ਸੂਣ ਦੇ, ਪੂਛ ਤੋਂ ਲੰਡੀ ਆ ਇਹ।
25 ਤੋਂ 26 ਦਿਨ ਇਹਦੇ ਸੂਣ ਦੇ ਬਾਕੀ ਨੇਗੇ। ਹਟ ਪੁੱਤ, ਚੱਲ ਇੱਧਰ, ਇੱਧਰ ਹੋ ਜਾ ਕਰਮਾਂ ਵਾਲੀਏ। ਦੇਖੋ, ਇਹ ਬੱਸੀ ਆਪਾਂ ਪਰ ਫੜੀ ਸੀ, ਇਹ ਆਪਣੇ ਕੋਲ ਆ ਕੇ ਗੱਭਣ ਹੋਈ ਸੀਗੀ। ਤੇ ਉਦੋਂ ਬਾਅਦ 'ਚ ਬਈ ਆਪਾਂ ਆਹ ਵਹਿੜ ਵੀ ਪਰ ਫੜੀ ਸੀਗੀ, ਪਿੰਡ ਦੇ ਵਿੱਚੋਂ ਕੋਈ ਅਵਾਰਾ ਗਾਂ ਸੀ, ਰੱਸਾ ਲਾਹ ਕੇ ਗਿਆ ਸੀਗਾ। ਇਹਨੂੰ ਅੱਜ ਸੂਈ ਨੂੰ 1.5 ਤੋਂ 2 ਮਹੀਨੇ ਦੇ ਪਲੱਸ ਹੋ ਗਿਆ। ਹੁਣ ਵੀ ਇਹ 20 ਕਿਲੋ ਦੁੱਧ ਤੇ ਚੱਲ ਰਹੀ ਆ। ਇਹ ਤਾਜ਼ੀ ਜਮਾ 10 ਕੁ ਦਿਨਾਂ ਬਾਅਦ, 10 ਤੋਂ 15 ਦਿਨਾਂ ਦੇ ਵਿੱਚ ਸੂਣ ਤੋਂ ਬਾਅਦ ਵਗ ਗਈ ਸੀ ਇਹ 24 ਕਿਲੋ ਤੇ। ਹੁਣ 4 ਕੁ ਲੀਟਰ ਘਟ ਗਈ, ਹੁਣ ਵੀ 20 ਪਲੱਸ ਚੱਲ ਰਹੀ ਹੈਗੀ। ਤੇ ਇਹਦੇ ਨਾਲ ਹੀ ਪਰ ਆਹ ਲਿਆਤੀ ਸੀ ਫੜ ਕੇ ਅਫਸਰ ਵਹਿੜ, ਦੋਨੇ ਅਫਸਰ ਹੀ ਫੜੀਆਂ ਸੀ ਇਹ ਪਰ। ਆ ਕੇ ਮੇਰੇ ਕੋਲ ਇਹ 2-2 ਮਹੀਨਿਆਂ ਬਾਅਦ ਗੱਭਣਾਂ ਹੋ ਗਈਆਂ ਸੀਗੀਆਂ। ਇਹਨਾਂ ਨੂੰ ਸਮਰਾਤਾ ਸੀ, ਆਪਣੇ ਕੋਲੇ ਬੁੱਲ ਆਪਦਾ ਰੱਖਿਆ ਹੋਇਆ। ਆਹ ਵਹਿੜ ਨੇ ਕੱਢਿਆ ਬਾਈ ਆਪਣੇ ਕੋਲੇ ਪਹਿਲੇ ਸੂਏ 20 ਲੀਟਰ ਦੁੱਧ। ਇਹਨੂੰ ਸੂਈ ਨੂੰ ਹੋ ਗਏ 4 ਤੋਂ 4.5 ਮਹੀਨੇ। ਸੋ ਇਹਨਾਂ ਨੇ ਆਉਣ ਸਾਰ ਹੀ ਟੀਕਾ ਲੈ ਲਿਆ। ਆਪਾਂ ਆਪਦਾ ਬੁੱਲ ਰੱਖਿਆ ਕਰਕੇ ਬੁੱਲ ਤੋਂ ਸਮਰਾਤੀਆਂ ਸੀ। ਬਸ ਆ ਕੇ ਇਹਨੂੰ ਪਾਊਡਰ ਚਾਲੂ ਕਰਤਾ ਸੀ, 2 ਮਹੀਨਿਆਂ ਬਾਅਦ ਇਹ ਗੱਭਣਾਂ ਹੋ ਗਈਆਂ ਸੀਗੀਆਂ। ਤੇ ਇੱਕ ਆਹ ਵਹਿੜ ਲੈਤੀ ਆ, ਇਹਨੂੰ ਆਪਣੇ ਕੋਲੇ ਇਹਨੂੰ 3 ਮਹੀਨੇ ਹੋ ਗਏ, ਹੁਣ ਇਹ ਗੱਭਣ ਹੋਈ ਹੋਈ ਆ। ਹਲੇ ਚੈੱਕ 'ਚ ਆਉਣ ਤੇ ਪਤਾ ਲੱਗੂਗਾ। ਬਾਕੀ ਇੱਕ ਆਪਾਂ ਨੂੰ ਆਹ ਕਿਸੇ ਭਰਾ ਨੇ ਫੜਾਤੀ ਸੀਗੀ, ਇਹ ਬੱਸੀ ਆ 1.5 ਕੁ ਸਾਲ ਦੀ, ਇਹ ਵੀ ਦੋ ਵਾਰੀ ਬੋਲ ਹਟੀ, ਹਲੇ ਆਪਾਂ ਗੱਭਣ ਨਹੀਂ ਕਰਾਈ ਹੈਗੀ। ਇਹ ਥੋੜ੍ਹੀ ਜਿਹੀ ਵਜ਼ਨ ਘੱਟ ਹੈਗਾ, ਇਹਨੂੰ ਐ ਵੀ ਆਪਾਂ ਡੇਅਰੀ ਪ੍ਰੋਟੀਨ ਵਗੈਰਾ ਪਾ ਕੇ ਵਜ਼ਨ ਚੁਕਾ ਕੇ ਫਿਰ ਟੀਕਾ ਭਰਾ ਦਿਆਂਗੇ। ਇਹ ਵੀ ਪਹਿਲਣ ਬੱਸੀ ਆ। ਬਾਕੀ ਜ਼ਿਆਦਾਤਰ ਆਪਾਂ ਪਹਿਲਣ ਬੱਸੀ ਫੜ ਕੇ ਲਿਆਉਣੇ ਹੁੰਦੇ ਆ। ਗਾਂ ਜੇ ਕੋਈ ਚੰਗੀ ਆ ਜੇ ਸੂਈ ਹੋਈ ਤਾਂ ਉਹੋ ਜਿਹੀ ਫੜਦੇ ਆ। ਬਾਕੀ ਆਪਣੇ ਕੋਲੇ ਆਪਦਾ ਬੁੱਲ ਹੋਣ ਕਰਕੇ ਨਾ ਛੇਤੀ ਗਾਈਆਂ ਗੱਭਣਾਂ ਹੋ ਜਾਂਦੀਆਂ ਨੇਗੀਆਂ। ਆਪਣਾ ਆਪਦਾ ਬੁੱਲ ਰੱਖਿਆ ਹੋਇਆ ਹੈਗਾ। ਬਾਕੀ ਬੁੱਲ ਦੇ ਬੱਚੇ ਬਹੁਤ ਸੋਹਣੇ ਆਉਂਦੇ ਨੇਗੇ। ਪਿੰਡ ਦੇ ਵਿੱਚ ਮੇਰੇ ਗਾਈਆਂ ਸੂਈਆਂ ਨੇਗੀਆਂ, ਲਵੇ ਪਿੰਡ ਧੂਰਕੋਟ ਤੋਂ ਵੀ ਗਾਈਆਂ ਆਈਆਂ ਨੇ। ਜਿੱਥੇ ਜਿੱਥੇ ਬੱਸੀਆਂ ਆਈਆਂ ਨੇ, ਬਹੁਤ ਚੰਗੀਆਂ ਬੱਸੀਆਂ ਨੇਗੀਆਂ। ਬਹੁਤ ਚੰਗਾ ਮੂਹਰੇ ਬੱਸੀਆਂ ਨੇ ਵੀ ਬਹੁਤ ਚੰਗਾ ਰਿਸਪੌਂਸ ਦੇਣਾ ਗਾ। ਵਧੀਆ ਚੰਗੇ ਸੀਮਨ ਦਾ ਬੁੱਲ ਹੈਗਾ। ਸੋ ਭਰਾਵੋ, ਬੱਸੀਆਂ ਛੱਡਣ ਦੀ ਬਜਾਏ ਉਹਨਾਂ ਨੂੰ ਪਾਊਡਰ ਵਗੈਰਾ ਪਾ ਦਈਏ ਤਾਂ ਆਪਾਂ ਗੱਭਣਾਂ ਹੋ ਜਾਂਦੀਆਂ ਨੇਗੀਆਂ, ਛੱਡਣ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਸੋ ਉਹਨਾਂ ਨੂੰ ਜੇ ਆਪਾਂ ਮਿਹਣ ਮਿਰਚ ਵਗੈਰਾ ਪਾਉਂਦੇ ਰਹੀਏ ਤਾਂ ਛੇਤੀ ਗੱਭਣਾਂ ਹੋ ਜਾਂਦੀਆਂ ਨੇ। ਹੁਣ ਵੀ ਆਪਾਂ ਵਹਿੜਾਂ ਨੂੰ ਸਾਰੀਆਂ ਨੂੰ, ਜਿਹੜੀਆਂ ਸੂਈਆਂ ਹੋਈਆਂ ਦੁੱਧ ਵਾਲੀਆਂ ਨੂੰ 200-200 ਗ੍ਰਾਮ ਪਾਊਡਰ ਡੇਲੀ ਦਾ, ਜਿਹੜੀਆਂ ਨਹੀਂ ਸੂਈਆਂ ਉਹਨਾਂ ਨੂੰ 100-100 ਗ੍ਰਾਮ ਡੇਲੀ ਦਾ ਪਾਊਡਰ ਆਪਾਂ ਦਿੰਦੇ ਰਹਿੰਦੇ ਹਾਂ। ਦਾਣਾ ਚਾਹੇ ਘੱਟ ਪੈ ਜੇ, ਪਰ ਪਾਊਡਰ ਭਰਾਵੋ ਇਹਨਾਂ ਨੂੰ ਬਹੁਤ ਜ਼ਰੂਰੀ ਹੈਗਾ। ਪਾਊਡਰ ਨਾਲ ਹੀ ਗੱਭਣ ਹੋਣਾ ਇਹਨਾਂ ਨੇ, ਆਪਣੇ ਕੱਖਾਂ ਨਾਲ ਗੱਭਣ ਨਹੀਂ ਹੋਣਾ ਹੈਗਾ। ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ।